ਸਵਾਗਤ ਹੈ ਤੁਹਾਡਾ ਇੱਕ ਵਾਰੀ ਸਾਰਿਆਂ ਦਾ ਫੇਰ ਤੋਂ ਨਵੀਂ ਵੀਡੀਓ ਦੇ ਵਿੱਚ। ਤੁਸੀਂ ਵੇਖ ਰਹੇ ਹੋ YouTube channel Sache Marg। ਅੱਜ ਦੀ ਇਸ ਵੀਡੀਓ ਦੇ ਵਿੱਚ ਬੜਾ ਖਾਸ ਸ਼ਬਦ ਜਿਨ ਵਡਿਆਈ ਤੇਰੇ ਨਾਮ ਕੀ ਤੇ ਰਤੇ ਮਨ ਮਾਹੇ, ਭਾਈ ਸਾਹਿਬ bhai jujhar Singh Hazoori Ragi ਸ਼੍ਰੀ darbar sahib ਵਾਲਿਆਂ ਦਾ ਇਹ ਸ਼ਬਦ ਹੈ। ਬਹੁਤ ਵਾਰੀ ਉਹਨਾਂ ਦੇ ਤੁਸੀਂ ਲਾਈਵ ਦੇ ਵਿੱਚ ਇਹ ਸੁਣਿਆ ਹੋਊਗਾ। ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂ ਕਿਵੇਂ ਜੋ ਸ਼ਬਦ ਹੈ, ਕਿਵੇਂ ਆਪਾਂ ਹਰਮੋਨੀਅਮ ਤੇ ਘੱਟ ਸਮੇਂ ਦੇ ਵਿੱਚ ਬੜੇ ਆਸਾਨੀ ਦੇ ਨਾਲ ਇੱਥੇ ਆਪਾਂ ਹਰਮੋਨੀਅਮ ਤੇ ਵਜਾਉਣਾ ਸਿੱਖ ਸਕਦੇ ਹਾਂ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਸਾਰਿਆਂ ਜਾਣਿਆਂ ਨੂੰ ਦੱਸਿਆ ਕਰੋ, ਕੰਟੈਂਟ ਨੂੰ ਪ੍ਰਮੋਟ ਕਰਿਆ ਕਰੋ। ਸੋ ਸ਼ੁਰੂ ਕਰਦੇ ਹਾਂ ਇਸ ਸ਼ਬਦ ਨੂੰ। ਸਭ ਤੋਂ ਪਹਿਲੇ ਅਸਥਾਈ ਜੋ ਹੈ ਉਹਦੇ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ। ਜਿਨ ਵਡਿਆਈ ਤੇਰੇ ਨਾਮ ਕੀ ਤੇ ਰਤੇ ਮਨ ਮਾਹੇ, ਟਿਊਨ ਕਿਵੇਂ ਹੈ ਸਭ ਤੋਂ ਪਹਿਲੇ ਤੁਸੀਂ ਇਹ ਵੇਖ ਲਓ। ਜਿਨ ਵਡਿਆਈ ਤੇਰੇ ਨਾਮ ਕੀ ਤੇ ਰਤੇ ਮਨ ਮਾਹੇ, ਜਿਨ ਵਡਿਆਈ ਤੇਰੇ ਨਾਮ ਕੀ ਤੇ ਰਤੇ ਮਨ ਮਾਹੇ। ਜੋ ਅੱਗੇ ਨਾਨਕ ਅੰਮ੍ਰਿਤ ਏਕ ਹੈ ਦੂਜਾ ਅੰਮ੍ਰਿਤ ਨਾਹੀ, ਉਹ ਵੀ ਆਪਾਂ ਇਹਦੇ ਨਾਲ ਹੀ ਇਹਨੂੰ ਪਲੇ ਕਰਾਂਗੇ। ਕਿਵੇਂ ਉਹ ਪਲੇ ਹੋਣਾ ਉਹਦੀ ਪਹਿਲੇ ਟਿਊਨ ਕੱਢ ਕੇ ਵੇਖਦੇ ਹਾਂ। ਨਾਨਕ ਅੰਮ੍ਰਿਤ ਏ, ਸੌਰੀ ਥੋੜ੍ਹਾ ਜਿਹਾ ਮੇਰੇ ਕੋਲ ਗਲਤ ਹੋਇਆ। ਨਾਨਕ ਅੰਮ੍ਰਿਤ ਏਕ ਹੈ ਦੂਜਾ ਅੰਮ੍ਰਿਤ ਨਾਹੀ। ਫਿਰ ਤੋਂ ਇੱਕ ਵਾਰ ਵੇਖਿਓ। ਨਾਨਕ ਅੰਮ੍ਰਿਤ ਏਕ ਹੈ ਦੂਜਾ ਅੰਮ੍ਰਿਤ ਨਾਹੀ, ਜਿਨ ਵਡਿਆਈ ਤੇਰੇ ਨਾਮ ਕੀ ਤੇ ਰਤੇ ਮਨ ਮਾਹੇ। ਅਸਲ 'ਚ ਇਹ ਸ਼ਬਦ ਪੜ੍ਹਦਿਆਂ ਪੜ੍ਹਦਿਆਂ ਸਾਡੇ ਕੋਲ ਵੀ ਬੜੀਆਂ ਗਲਤੀਆਂ ਹੁੰਦੀਆਂ ਨੇ, ਪਰ ਘਬਰਾਉਣ ਦੀ ਲੋੜ ਨਹੀਂ ਹੁੰਦੀ, ਕੋਈ ਚੱਕਰ ਨਹੀਂ ਆ। ਆਪਾਂ ਹਜੇ ਰਿਆਜ਼ ਕਰਨੇ ਆ ਜਾਂ ਤੁਹਾਡੇ ਨਾਲ ਸ਼ੇਅਰ ਕਰਨੇ ਆ, ਤੁਸੀਂ ਵੀ ਇੱਦਾਂ ਰਿਆਜ਼ ਕਰਿਆ ਕਰੋ। ਜੇ ਗਲਤੀਆਂ ਹੁੰਦੀਆਂ ਵਾ ਆਪੇ ਇੰਪਰੂਵ ਹੁੰਦੀਆਂ। ਗਲਤੀਆਂ ਕਰਾਂਗੇ ਕੁਝ ਤੇ ਤਾਂ ਹੀ ਗਲਤੀਆਂ ਹੋਊਗੀਆਂ, ਫਿਰ ਹੀ ਉਹਨੂੰ ਸੁਧਾਰਾਂਗੇ। ਸੋ ਪ੍ਰੈਕਟਿਸ ਜ਼ਰੂਰ ਕਰਿਆ ਕਰੀਏ ਅਤੇ ਇੱਦਾਂ ਰਲ ਮਿਲ ਕੇ ਆਪਾਂ ਇੱਦਾਂ ਸ਼ਬਦ ਗੁਰਬਾਣੀ ਦੇ ਨਾਲ ਜੁੜੀਏ। ਅਤੇ ਅੱਗੇ ਦੀ ਜਿਹੜੀ ਆਪਾਂ ਜੋ ਅੰਤਰਾ ਹੈ ਉਹ ਆਪਾਂ ਪੜ੍ਹਦੇ ਹਾਂ ਇੱਕ ਵਾਰੀ ਫਿਰ ਤੋਂ ਅਸਥਾਈ ਪੜ੍ਹ ਕੇ, ਉਸ ਤੋਂ ਬਾਅਦ ਨਾਲੇ ਅੰਤਰਾ ਜੋ ਹੈ ਉਹ ਆਪਾਂ ਪੜ੍ਹਾਂਗੇ।
ਜਿਨ ਵਡਿਆਈ ਤੇਰੇ ਨਾਮ ਕੀ ਤੇ ਰਤੇ ਮਨ ਮਾਹੇ, ਨਾਨਕ ਅੰਮ੍ਰਿਤ ਏਕ ਹੈ ਦੂਜਾ ਅੰਮ੍ਰਿਤ ਨਾਹੇ। ਜਿਨ ਵਡਿਆਈ ਤੇਰੇ ਨਾਮ ਕੀ ਤੇ ਰਤੇ ਮਨ ਮਾਹੇ। ਅੱਗੇ ਅੰਤਰਾ। ਸੋ ਧਿਆਨ ਨਾਲ ਵੇਖਿਓ ਕਿਹੜੇ ਬਟਨ ਤੇ ਕਿਹੜੀ ਉਂਗਲੀ ਆਉਣੀ। ਨਾਨਕ ਅੰਮ੍ਰਿਤ ਮਨੈ ਮਾਹੇ ਪਾਈਐ ਗੁਰ ਪ੍ਰਸਾਦ। ਥੋੜ੍ਹਾ ਜਿਹਾ ਵਿੱਚੋਂ ਥੋੜ੍ਹਾ ਜਿਹਾ ਕੰਪਲੀਕੇਟਡ ਜਿਹਾ ਲੱਗੂਗਾ, ਉਹ ਥੋੜ੍ਹਾ ਆਸਾਨੀ ਦੇ ਨਾਲ ਹੋ ਜਾਣਾ ਵੈਸੇ, ਵੇਖਿਓ ਫਿਰ। ਨਾਨਕ ਅੰਮ੍ਰਿਤ ਮਨੈ ਮਾ, ਨਾਨਕ ਅੰਮ੍ਰਿਤ ਮਨੈ ਮਾਹੇ, ਨਾਨਕ ਅੰਮ੍ਰਿਤ ਮਨੈ ਮਾਹੇ ਪਾਈਐ ਗੁਰ ਪ੍ਰਸਾਦ। ਮੈਂ ਥੋੜ੍ਹਾ ਸਲੋ ਕਰਤਾ ਕਿ ਥੋੜ੍ਹਾ ਆਸਾਨੀ ਦੇ ਨਾਲ ਥੋੜ੍ਹਾ ਤੁਹਾਨੂੰ ਕਲੈਰਿਟੀ ਵਿੱਚ ਥੋੜ੍ਹਾ ਪਤਾ ਲੱਗ ਜੇ। ਇੱਥੋਂ ਥੋੜ੍ਹਾ ਜਿਹਾ ਨਾ ਹੱਥ ਘੁਮਾਉਣੇ ਘੁਮਾਉਣੇ ਜਿਹੇ ਪੈਂਦੇ ਆ, ਉਹ ਈਜ਼ੀ ਆ, ਕੋਈ ਚੱਕਰ ਨਹੀਂ, ਜਦੋਂ ਪ੍ਰੈਕਟਿਸ ਕਰੋਗੇ ਆਪੇ ਹੋ ਜਾਣਾ ਵਾ। ਅੱਗੇ ਆਪਾਂ ਜਿਹੜੀ ਲਾਸਟ ਲਾਈਨ ਆ ਉਹ ਪੜ੍ਹਦੇ ਹਾਂ। ਤਿਨੀ ਪੀਤਾ ਰੰਗ ਸਿਉ ਜਿਨ ਕੋ ਲਿਖਿਆ ਆਦ, ਤਿਨੀ ਪੀਤਾ ਰੰਗ ਸਿਉ, ਤਿਨੀ ਪੀਤਾ ਰੰਗ ਸਿਉ ਜਿਨ ਕੋ ਲਿਖਿਆ ਆਦ, ਜਿਨ ਕੋ ਲਿਖਿਆ ਆਦ, ਜਿਨ ਕੋ ਲਿਖਿਆ ਆਦ। ਜਿਨ ਵਡਿਆਈ ਤੇਰੇ ਨਾਮ ਕੀ ਤੇ ਰਤੇ ਮਨ ਮਾਹੇ, ਜਿਨ ਵਡਿਆਈ Tere Naam Ki Te Rate ਮਨ ਮਾਹੇ। ਸੋ ਇਹ ਸੀ ਛੋਟਾ ਜਿਹਾ ਜਿਹੜਾ ਸ਼ਬਦ ਆਪਾਂ ਤੁਹਾਨੂੰ ਹਰਮੋਨੀਅਮ ਤੇ ਪਲੇ ਕਰਨਾ ਸਿਖਾਇਆ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ। ਮਿਲਦੇ ਆ ਤੁਹਾਨੂੰ ਕਿਸੇ ਨੈਕਸਟ ਵੀਡੀਓ ਵਿੱਚ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜਿਹੜੇ ਵੀ ਤੁਹਾਨੂੰ ਸ਼ਬਦ ਦੀ ਵੀਡੀਓ ਚਾਹੀਦੀ ਆ, ਉਹ ਸਾਨੂੰ ਕਮੈਂਟ ਕਰ ਦਿਆ ਕਰੋ। ਆਪਾਂ ਤੁਹਾਡਾ ਕਮੈਂਟ ਵੇਖ ਕੇ ਕੋਸ਼ਿਸ਼ ਕਰਿਆ ਕਰਾਂਗੇ ਉੱਦਾਂ ਦੀ ਵੀਡੀਓ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਈਏ। ਸੋ ਮਿਲਾਂਗੇ ਕਿਸੇ ਨੈਕਸਟ ਵੀਡੀਓ ਵਿੱਚ। ਧੰਨਵਾਦ ਜੀ।